ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਕੱਲ Sunanda Sharma ਨੇ ਆਪਣੀ ਇੱਕ ਪੋਸਟ ਦੇ ਵਿਚਕਾਰ ਸੀਐਮ ਭਗਵੰਤ ਮਾਨ ਨੂੰ ਟਵੀਟ ਕੀਤਾ ਸੀ, ਟੈਗ ਕੀਤਾ ਸੀ ਤੇ ਕਿਹਾ ਸੀ ਕਿ ਮੇਰੀ ਸਹਾਇਤਾ ਕੀਤੀ ਜਾਵੇ, ਤੇ ਵੂਮਨ ਕਮਿਸ਼ਨ ਪੰਜਾਬ Raj ਲਾਲੀ ਗਿੱਲ ਨੇ ਉਸ ਤੇ ਸੂ ਮੋਟੋ ਲੈਂਦੇ ਹੋਏ ਗ੍ਰਿਫਤਾਰੀ ਵੀ ਕੀਤੀ ਹੈ, ਕਾਰਵਾਈ ਵੀ ਹੋਈ, FIR ਵੀ ਦਰਜ ਹੋ ਗਈ ਹੈ। ਮੈਮ, ਸਭ ਤੋਂ ਪਹਿਲਾਂ ਤਾਂ ਅਸੀਂ ਗੱਲ ਕਰਦੇ ਹਾਂ, ਇੰਨੇ ਵੱਡੀ ਗਾਇਕ ਹੈਗੀ ਹੈ, ਅਸੀਂ ਕਹਿੰਦੇ ਅਮੂਮਨ ਵੂਮਨਸ ਡੇ ਸੀਗਾ ਕੱਲ, ਤੇ ਅੱਜ ਦੇ ਦਿਨ ਦੇ ਵਿਚਕਾਰ ਇੰਨੀ ਵੱਡੀ ਵੱਡੀ ਸਿੰਗਰਸ ਅਗਰ ਇਸ ਤਰੀਕੇ ਦੇ ਨਾਲ ਕਿ ਕੋਈ ਡਰਾਉਣ ਧਮਕਾਉਣ ਲੱਗ ਪਏ, ਤਾਂ ਫਿਰ ਤਾਂ ਕਿਸੇ ਵੀ ਐਕਟਰਸ ਦਾ ਜਾਂ ਗਾਇਕ ਦਾ ਕੰਮ ਕਰਨਾ ਔਖਾ ਹੈ।
ਤੇ ਕੋਈ ਪਹਿਲੀ ਵਾਰ ਨਹੀਂ ਹੈ। ਇਸ ਇੰਡਸਟਰੀ ਦੇ ਅੰਦਰ ਅਸੀਂ ਬਹੁਤ ਵਾਰੀ ਸੁਣਦੇ ਹਾਂ ਸਾਰੇ ਕਿ ਕਿਤੇ ਨਾ ਕਿਤੇ ਕੋਈ ਐਕਸਪਲੋਇਟੇਸ਼ਨ ਹੁੰਦੀ ਹੈ, ਮਗਰ ਇਸ ਤਰ੍ਹਾਂ ਦੀ ਐਕਸਪਲੋਇਟੇਸ਼ਨ ਮੈਂ ਪਹਿਲੀ ਵਾਰੀ ਦੇਖੀ ਹੈ। ਜਦੋਂ ਮੈਂ ਸੁਨੰਦਾ ਦੀ ਪੋਸਟ ਦੇਖੀ ਸੀ, ਉਸ ਤੋਂ ਬਾਅਦ ਮੈਂ ਉਹਨੂੰ ਕਾਲ ਕੀਤਾ ਤੇ ਉਹ ਬਹੁਤ ਹੀ ਜ਼ਿਆਦਾ ਭਾਵੁਕ ਸੀ ਫੋਨ ਦੇ ਉੱਤੇ, ਔਰ ਉਹ ਇਹ ਕਹਿ ਰਹੀ ਸੀ ਕਿ ਮੈਮ ਦੇਖੋ, ਮੈਂ ਇੰਨੀ ਦੇਰ ਦੀ ਕੰਮ ਕਰ ਰਹੀ ਹਾਂ, ਇੰਨੇ ਸਾਲਾਂ ਦੀ ਕੰਮ ਕਰ ਰਹੀ ਹਾਂ, ਮੈਂ ਇੰਨੇ ਪੈਸੇ ਕਮਾਏ ਨੇ, ਲੇਕਿਨ ਅੱਜ ਮੈਂ ਇੱਕ ਛੋਟੇ ਜਿਹੇ ਫਲੈਟ ਦੇ ਅੰਦਰ ਆਪਣੇ ਮਦਰ ਨਾਲ ਰਹਿ ਰਹੀ ਹਾਂ ਤੇ ਮੈਨੂੰ ਨਹੀਂ ਪਤਾ ਮੈਂ ਕਿਰਾਇਆ ਕਦੋਂ ਦੇਣਾ ਇਹਦਾ, ਮੈਨੂੰ ਨਹੀਂ ਪਤਾ ਮੈਂ ਖਾਣ ਪੀਣ ਦਾ ਜਿਹੜਾ ਆਪਣਾ ਹੈ ਉਹ ਮੈਂ ਕਿਵੇਂ ਕਰਨਾ ਆ। ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਇਸ ਤਰ੍ਹਾਂ ਕਿਸ ਤਰ੍ਹਾਂ ਹੋ ਸਕਦਾ? ਕਹਿੰਦੀ ਮੈਨੂੰ ਕਦੇ ਵੀ ਕੋਈ ਪੈਸਾ ਨਹੀਂ ਦਿੱਤਾ ਗਿਆ ਆ। ਔਰ ਜਿਹੜੀ ਗੱਲ ਹੈਗੀ ਆ ਕਿ ਬੌਂਡ ਦੀ ਗੱਲ ਹੈ, ਮੈਨੂੰ ਹੋਰ ਕਿਸੇ ਕੰਪਨੀ ਦੇ ਨਾਲ ਵੀ ਕੰਮ ਕਰਨ ਦਾ ਮੌਕਾ ਨਹੀਂ ਦੇ ਰਹੇ ਸੀਗੇ। ਉਹਨਾਂ ਨੇ ਇਹ ਗੱਲ ਕਹੀ ਕਿ ਤੁਸੀਂ ਸਾਡੇ ਨਾਲ ਬੌਂਡ ਸਾਈਨ ਕੀਤਾ ਹੋਇਆ ਆ ਉਹ, ਲੇਕਿਨ ਅਕੋਰਡਿੰਗ ਟੂ ਹਰ ਕਿ ਮੈਂ ਕੋਈ ਬੌਂਡ ਸਾਈਨ ਨਹੀਂ ਕੀਤਾ, ਮੈਨੂੰ ਕਿਸੇ ਚੀਜ਼ ਦਾ ਪਤਾ ਨਹੀਂ ਹੈ ਕਿ ਕੀ ਗੱਲ ਕਰਦੇ ਨੇ। ਜਦੋਂ
ਮੈਮ, ਇੰਜ ਹੋ ਸਕਦਾ ਕਿ ਪੇਪਰਸ ਦੇ ਉੱਤੇ ਉਸ 'ਤੇ ਸਾਈਨ ਕਰਵਾ ਲਈ ਤੇ ਹੁਣ ਉਹਨੂੰ ਜਾਣਕਾਰੀ ਨਾ ਹੋ, ਕਿਉਂਕਿ ਜਦ ਬੌਂਡ ਸਾਈਨ ਕੀਤੇ ਜਾਂਦੇ ਨੇ ਬਹੁਤ ਸਾਰੀ ਲੀਗਲ ਫਾਰਮੈਲਿਟੀਜ਼ ਹੁੰਦੀਆਂ ਨੇ। ਕਿਸੇ ਵੀ ਆਪਾਂ ਜਦ ਤੱਕ ਸਾਡੇ ਕੋਲ ਲੀਗਲ ਐਡਵਾਈਜ਼ਰ ਨਹੀਂ ਹੁੰਦਾ, ਉਹ ਨਹੀਂ ਦੱਸ ਸਕਦਾ ਅਸੀਂ ਕਿਹੜੀ ਕਿਹੜੀ ਚੀਜ਼ਾਂ ਦੇ ਵਿਚਕਾਰ ਫਸ ਸਕਦੇ ਨੇ। ਕੀ ਪਤਾ ਸ਼ਾਇਦ ਇਸ ਤਰੀਕੇ ਦੇ ਨਾਲ ਵੀ ਕੁਝ ਹੋਇਆ ਹੋਵੇ।
ਦੇਖੋ, ਇਹ ਮੈਨੂੰ ਤੇ ਨਹੀਂ ਪਤਾ, ਇਹ ਸਿਰਫ ਉਹੀ ਦੱਸ ਸਕਦੇ ਨੇ ਇਸ ਚੀਜ਼ ਦੇ ਬਾਰੇ। ਲੇਕਿਨ ਹੋ ਸਕਦਾ ਹੈ ਕਿ ਇੱਥੇ ਵੀ ਐਕਸਪਲੋਇਟੇਸ਼ਨ ਹੋਈ ਹੋਵੇ, ਉਹਨੂੰ ਨਹੀਂ ਪਤਾ ਕਿ ਮੇਰੇ ਤੋਂ ਕਿਹੜੇ ਪੇਪਰਾਂ ਦੇ ਉੱਤੇ ਸਾਈਨ ਕਰਵਾਏ ਨੇ, ਪਰ ਅਕੋਰਡਿੰਗ ਟੂ ਹਰ ਮੈਨੂੰ ਕੋਈ ਨਹੀਂ ਪਤਾ, ਨੌਲੇਜ ਨਹੀਂ ਹੈ ਬੌਂਡ ਦੀ ਬਿਲਕੁਲ ਵੀ। ਔਰ ਮੰਗਣ ਦੇ ਬਾਵਜੂਦ ਵੀ ਕਿ ਮੈਨੂੰ ਦਿਖਾਓ ਤੇ ਸਹੀ ਕਿਹੜਾ ਬੌਂਡ ਹੈ, ਉਹਨਾਂ ਨੇ ਨਹੀਂ ਦਿਖਾਇਆ ਕਦੇ ਵੀ।
ਉਹ ਇਲਜ਼ਾਮ ਵੀ ਕਾਫੀ ਲਾਏ ਨੇ ਕਿ ਮੈਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਪਿਤਾ ਦੀ ਮੌਤ ਹੋ ਚੁੱਕੀ ਹੈ, ਇਸ ਟਾਈਮ ਤੇ ਬਿਲਕੁਲ ਇਕੱਲੀ ਹੈਗੀ ਹੈ। ਫਾਦਰ ਨਾ ਹੋਣ ਦੇ ਕਰਕੇ ਕਈ ਵਾਰ ਅਜਿਹਾ ਹੁੰਦਾ, ਮਰਦ ਇੱਦਾਂ ਸੋਚ ਲੈਂਦੇ ਕਿ ਚਲੋ ਇਹਨੂੰ ਜ਼ਿਆਦਾ ਆਪਾਂ ਡਰਾ ਧਮਕਾ ਸਕਦੇ ਨੇ, ਇਹਦੇ ਉੱਤੇ ਜ਼ਿਆਦਾ ਕਾਬਿਜ਼ ਹੋ ਸਕਦੇ ਨੇ।
ਦੇਖੋ, ਇੱਦਾਂ ਹੈ ਕਿ ਮਾਲੀ ਹਾਲਤ ਤੋਂ ਕਮਜ਼ੋਰ ਜਿਹੜਾ ਹੋਵੇ ਬੰਦਾ, ਫਿਰ ਉਹ ਇਕੱਲਾ ਹੋਵੇ ਤੇ ਉਹਦਾ ਫਾਇਦਾ ਜਿਹੜੀ ਆ ਦੁਨੀਆ ਜ਼ਰੂਰ ਚੁੱਕਦੀ ਹੈ ਇਸ ਚੀਜ਼ ਦੇ ਉੱਤੇ, ਠੀਕ ਹੈ, ਐਕਸਪਲੋਇਟ ਕੀਤਾ ਜਾਂਦਾ ਇਸ ਚੀਜ਼ ਨੂੰ। ਉਹਦੇ ਵੀ ਫਾਦਰ ਦੀ ਡੈਥ ਤੋਂ ਬਾਅਦ ਉਹ ਆਪਣੀ ਮਦਰ ਨੂੰ ਲੈ ਕੇ ਪਿੰਡ ਤੋਂ ਇੱਥੇ ਸ਼ਹਿਰ ਆ ਗਏ ਸੀ, ਇੱਕ ਛੋਟਾ ਜਿਹਾ ਫਲੈਟ ਲਿਆ, ਉੱਥੇ ਰਹਿਣਾ ਸ਼ੁਰੂ ਕੀਤਾ ਉਹਨੇ। ਮਗਰ ਉਹ ਇਸ ਚੀਜ਼ ਨੂੰ ਜ਼ਰੂਰ ਕਹਿੰਦੀ ਹੈ ਕਿ ਮੇਰੇ ਕੋਲ ਇਸ ਟਾਈਮ ਕੋਈ ਪੈਸਾ ਨਹੀਂ ਹੈ, ਕਮ ਸੇ ਕਮ ਮੇਰੇ ਕੋਲ ਥੋੜ੍ਹੇ ਪੈਸੇ ਤਾਂ ਹੋਣੇ ਚਾਹੀਦੇ ਨੇ ਅਗਰ। ਲੇਕਿਨ ਕਹਿੰਦੀ ਜਦੋਂ ਮੈਂ ਉਹਨਾਂ ਤੋਂ ਪੈਸੇ ਮੰਗੇ ਨੇ, ਉਹ ਕਹਿੰਦੇ ਤੇਰੇ ਪੈਸੇ ਤਾਂ ਕੋਈ ਬਣਦਾ ਹੀ ਨਹੀਂ, ਕਿਉਂਕਿ ਜਿੰਨੇ ਤੂੰ ਕਮਾਏ ਸੀ ਉਹ ਅਸੀਂ ਤੇਰੀ ਪਬਲਿਸਿਟੀ 'ਤੇ ਖਰਚ ਕਰ ਦਿੱਤਾ ਗਿਆ ਆ।
ਮੈਮ, FIR ਦਰਜ ਹੋ ਗਈ, ਪਿੰਕੀ ਧਾਲੀਵਾਲ ਨੂੰ ਕੋਰਟ ਦੇ ਵਿਚਕਾਰ ਪੇਸ਼ ਕੀਤਾ ਜਾਏਗਾ, ਲੇਕਿਨ ਅਗਰ ਲੀਗਲ ਐਡਵਾਈਸ ਦੀ ਜ਼ਰੂਰਤ ਪੈ ਗਈ Sunanda Sharma ਨੂੰ, ਕੀ ਤੁਸੀਂ ਲੀਗਲ ਐਡਵਾਈਸ ਦਿਓਗੇ?
ਬਿਲਕੁਲ ਦੇਵਾਂਗੇ ਅਸੀਂ, ਆਪ ਸਰਕਾਰੀ ਵਕੀਲ ਕਰਕੇ ਡੈਫੀਨੇਟਲੀ ਉਹਦੀ ਪੂਰੀ ਮਦਦ ਕਰਾਂਗੇ।
ਤੇ ਇੰਡਸਟਰੀ ਦੇ ਨਾਲ ਵੀ ਗੱਲਬਾਤ ਕਰੋਗੇ ਕਿ ਇਸ ਤਰੀਕੇ ਦੇ ਨਾਲ ਅਗਰ ਉਸਨੂੰ ਸਾਈਡ ਕੀਤਾ ਜਾ ਰਿਹਾ ਤਾਂ ਇੰਡਸਟਰੀ ਵੀ ਅੱਗੇ ਆਏ ਤਾਂ ਕਿ ਉਹਦੀ ਹੈਲਪ ਹੋ ਸਕੇ?
ਦੇਖੋ, ਮੈਂ ਅਪੀਲ ਕਰ ਸਕਦੀ ਹਾਂ ਕਿ ਇਸ ਹਰ ਇੱਕ ਨੂੰ ਕਿ ਅਗਰ ਤੁਸੀਂ ਆਪਣੇ ਇੱਕ ਆਰਟਿਸਟ ਦੇ ਨਾਲ ਖੜਨਾ ਚਾਹੀਦਾ, ਅਗਰ ਹੋਰ ਵੀ ਕੋਈ ਕੁੜੀਆਂ ਨੇ, ਅਗਰ ਉਹਨਾਂ ਦੇ ਨਾਲ ਕੋਈ ਵੀ ਐਕਸਪਲੋਇਟੇਸ਼ਨ ਕਿਤੇ ਵੀ ਹੋਈ ਹੋਵੇ, ਕਿਸੇ ਦੇ ਨਾਲ ਵੀ ਕੋਈ ਧੋਖਾ ਹੋਇਆ ਹੋਵੇ ਕਿਤੇ ਵੀ, ਉਹਨਾਂ ਨੂੰ ਜ਼ਰੂਰ ਅੱਗੇ ਆਉਣਾ ਚਾਹੀਦਾ, ਸੁਨੰਦਾ ਨਾਲ ਵੀ ਖੜਨਾ ਚਾਹੀਦਾ ਔਰ ਆਪਣੇ ਆਪ ਨੂੰ ਵੀ ਮਜ਼ਬੂਤ ਕਰਕੇ ਇਹ ਫੈਕਟ ਜਿਹੜੇ ਨੇ ਇੰਡਸਟਰੀ ਦੇ ਸਾਹਮਣੇ ਰੱਖਣੇ ਚਾਹੀਦੇ ਨੇ।
ਜੀ, ਵੈਸੇ ਕੱਲ ਵੂਮਨਸ ਡੇ ਸੀ, ਅਸੀਂ ਵੂਮਨ ਨੂੰ ਸੁਰੱਖਿਆ ਨੂੰ ਲੈ ਕੇ, ਉਹਨਾਂ ਨੂੰ ਆਤਮ ਵਿਸ਼ਵਾਸ ਨੂੰ ਲੈ ਕੇ ਬੜੀ ਗੱਲਾਂ ਕਰਦੇ ਨੇ, ਲੇਕਿਨ ਜਦ ਉਹਨਾਂ ਦੀ ਭਾਵੁਕ ਪੋਸਟ ਦੇਖੀ ਤਾਂ ਬਹੁਤ ਹੀ ਗਮ ਲੱਗਿਆ ਕਿ ਇਸ ਤਰ੍ਹਾਂ ਦੇ ਨਾਲ ਵੀ ਇੰਡਸਟਰੀ ਜੋ ਹੈ ਕੁਝ ਕਰ ਸਕਦੀ ਹੈ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਜੋ ਹੈ ਕੁੜੀਆਂ ਨੂੰ ਅੱਗੇ ਆਉਣ ਵਾਸਤੇ ਆਪਣੇ ਹੱਕਾਂ ਦੇ ਲਈ ਜੋ ਹੈ ਜਾਣਕਾਰੀ ਹੋਣਾ ਬਹੁਤ ਜ਼ਰੂਰੀ ਹੈ। ਕੈਮਰਾਮੈਨ ਜੱਗੀ ਦੇ ਨਾਲ ਨੀਰੂ ਬਿਜਲਵਾਨ, ਦੈਨਿਕ ਸਵੇਰਾ ਟੀਵੀ।